ਡੇਰਾ ਬਾਬਾ ਨਾਨਕ ਦੇ ਮੋਹਲੋਵਾਲੀ ਵਿਖੇ ਮਾਤਾ ਸਤਿਅਵਤੀ ਦੇ ਮੰਦਿਰ ਵਿੱਚ ਤੀਹ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸੋਨੀ ਖੱਤਰੀ ਬਰਾਦਰੀ ਦਾ ਮੇਲ ਪਿੰਡ ਜਠੇਰਿਆਂ ਦੀ ਜਗ੍ਹਾ ਤੇ ਬੜੀ ਧੂਮਧਾਮ ਨਾਲ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਇਸ ਵਾਰ ਸੋਨੀ ਖੱਤਰੀ ਬਰਾਦਰੀ ਦਾ ਮੇਲ ਮੇਲੇ ਦਾ ਰੂਪ ਧਾਰਨ ਕਰ ਗਿਆ। ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਸੋਨੀ ਖੱਤਰੀ ਬਰਾਦਰੀ ਦੇ ਲੋਕ ਇਕੱਠੇ ਹੋਏ। ਮਾਤਾ ਰਾਣੀ ਦੇ ਮੰਦਿਰ ਮੱਥਾ ਟੇਕ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਕ੍ਰਿਸ਼ਨ ਕੁਮਾਰ ਸੋਨੀ, ਰਵਿੰਦਰ ਕੁਮਾਰ ਸੋਨੀ, ਅਰਜਨ ਸੋਨੀ, ਵਿਪਿਨ ਸੋਨੀ, ਪ੍ਰੇਮ ਸੋਨੀ, ਗੋਲਡੀ ਸੋਨੀ, ਟਿੰਕੂ ਸੋਨੀ, ਸ਼ਿਵਮ ਸੋਨੀ, ਵਿੱਕੀ ਸੋਨੀ, ਰਾਜੂ ਸੋਨੀ, ਨਰਿੰਦਰ ਸੋਨੀ, ਵਿਨੋਦ ਸੋਨੀ, ਅਸ਼ੋਕ ਸੋਨੀ, ਬੱਬੂ ਸੋਨੀ, ਕਰਨ ਸੋਨੀ, ਅਰਸ਼ ਸੋਨੀ, ਅਸ਼ਵਨੀ ਸੋਨੀ, ਕਸ਼ਮੀਰੀ ਸੋਨੀ, ਪਿਆਰਾ ਸੋਨੀ, ਅਜੀਤ ਸੋਨੀ ਆਦਿ ਹਜ਼ਾਰਾਂ ਦੀ ਗਿਣਤੀ ਵਿੱਚ ਸੋਨੀ ਬਿਰਾਦਰੀ ਦੇ ਲੋਕ ਇਕੱਠੇ ਹੋਏ।
ਕੋਲੋਂ ਸ਼ਾਮ ਨੂੰ ਸਮਝਾ ਲੈ।
ਕਈ ਚੀਜ਼ਾਂ ਚੌਦਾਂ ਕੋਲ ਸ਼ਾਮ ਨੂੰ ਮਨਾ ਲੈ।
ਕਈ ਚੀਜ਼ਾਂ ਚੌਦਾਂ ਕੋ ਸ਼ਾਮ ਨੂੰ ਮਨਾ ਲੈ।
ਤੂੰ ਤੀਰ ਚਾੜਿਆ ਤੇ ਤੂੰ ਸਮਝਾ ਲੈ।
ਤੂੰ ਤੀਰ ਜਾਣਿਆ ਤੇ ਤੂੰ ਸਮਝਾ ਲੈ।
ਹੋ ਰਾਧਾ ਰਾਣੀ ਗੁੱਸੇ ਹੋ ਗਈ।
ਓਏ ਫੇਰ।
ਹੋ ਰਾਧਾ ਰਾਣੀ ਗੁੱਸੇ ਹੋ ਗਈ।
ਓ ਫੇਰ।
ਬਿਨਾਂ ਗੱਲ ਤੋਂ ਹੀ ਰੌਲਾ
ਪੈ ਗਿਆ। ਗੱਡੀ ਚੋਂ ਮਰਦਾਨੀ ਲੈ ਗਿਆ, ਨੀ ਮੈਂ ਟੁੱਟੀ ਕਾਦੀ ਨਾਲ ਰੇੜਕਾ। ਗੱਡੀ ਚੋਂ ਮਰਦਾਨੀ ਲੈ ਗਿਆ।
ਟੁੱਟੀ ਕਾਦੇ ਨਾਲ ਰੇੜਕਾ।
ਗੱਡੀ ਚੋਂ ਮਰਦਾਨੀ ਲੈ ਗਿਆ।
ਉਹ ਲੈ ਗਿਆ ਨੀ ਲੈ ਗਿਆ।
ਤੂੰ ਤੇਰਾ ਲੈ ਗਿਆ।
ਲੈ ਗਿਆ ਨੀ ਲੈ ਗਿਆ।
ਤੂੰ ਤੇਰਾ ਲੈ ਗਿਆ।
ਬਾਬੇ ਕੋਲੋਂ ਪੈਣਗੀਆਂ ਝਿੜਕਾਂ।
ਗੱਡੀ ਚੋਂ ਮਰਦਾਨੀ ਲੈ ਗਿਆ।
ਟੁੱਟੀ ਕਾਦੇ ਨਾਲ ਰੇੜਕਾ।
ਗੱਡੀ ਚੋਂ ਮਰਦਾਨੀ ਲੈ ਗਿਆ।
ਇਹ ਜਾਵਾਂ ਤੂੰ
ਠੀਕ ਆ ਮੈਂ ਤੂੰ ਨੰਦ ਗਾਉਂਦਾ ਨੀ ਮੈਂ ਜੱਟੀ ਆਂ ਪੰਜਾਬ ਦੀ।
ਇਹ ਜਾਵਾਂ ਤੂੰ ਨੰਦ ਗਾਉਂਦਾ ਮੈਂ ਜੱਟੀ ਆਂ ਪੰਜਾਬ ਦੀ।
ਠੀਕ ਆ ਮੈਂ ਤੂੰ ਨੰਦ ਗਾਉਂਦਾ ਨੀ ਮੈਂ ਜੱਟੀ ਹੈ ਪੰਜਾਬ ਦੀ।
ਜੱਟੀ ਆਂ ਪੰਜਾਬ ਦੀ, ਮੈਂ ਤੇਰੀਆਂ ਗੱਲਾਂ ਜਾਣਦੀ।
ਜੱਟੀ ਆਂ ਪੰਜਾਬ ਦੀ, ਤੇਰੀਆਂ ਗੱਲਾਂ ਜਾਣਦੀ।
ਜੱਟੀ ਆਂ ਪੰਜਾਬ ਦੀ, ਤੇਰੀਆਂ ਗੱਲਾਂ ਜਾਣਦੀ।
ਜੱਟੀ ਆਂ ਪੰਜਾਬ ਦੀ, ਤੇਰੀਆਂ ਗੱਲਾਂ ਜਾਣਦੀ।
ਇਹ ਜਾਵਾਂ ਤੂੰ ਨੰਦ ਗਾਉਂਦਾ।
ਯਾਹੋ।
ਇਹ ਜਾਵਾਂ ਤੂੰ
ਜੱਟੀ ਆਂ ਪੰਜਾਬ ਦੀ।
ਚੋਰੀ ਚੋਰੀ
ਚੋਰੀ ਚੋਰੀ ਸਾਡੇ ਕੋਲੋਂ ਨਜ਼ਰ ਚੁਰਾਂਦੇ ਹੋ।
ਚੋਰੀ ਚੋਰੀ ਸਾਡੇ ਕੋਲੋਂ
ਚੋਰੀ ਚੋਰੀ ਸਾਡੇ ਕੋਲੋਂ ਮੱਖਣ ਚੁਰਾਂਦੇ ਹੋ। ਮੱਖਣ ਚੁਰਾਂਦੇ ਹੋ ਤੇ ਨੈਣ ਮਲਾਂਦੇ ਹੋ।
ਸਾਡੇ ਨਾਲ, ਸਾਡੇ ਨਾਲ, ਸਾਡੇ ਨਾਲ ਭੰਗੜਾ ਪਾ ਕੇ
ਨੀ ਮੈਂ ਜੱਟੀ ਆਂ ਪੰਜਾਬ ਦੀ।
ਸਾਡੇ ਨਾਲ ਭੰਗੜਾ ਪਾ ਕੇ
ਨੀ ਮੈਂ ਜੱਟੀ ਆਂ ਪੰਜਾਬ ਦੀ।
ਜੱਟੀ ਆਂ ਪੰਜਾਬ ਦੀ, ਮੈਂ ਤੇਰੀਆਂ ਗੱਲਾਂ ਜਾਣਦੀ। ਜੱਟੀ ਆਂ ਪੰਜਾਬ ਦੀ, ਮੈਂ ਤੇਰੀਆਂ ਗੱਲਾਂ ਜਾਣਦੀ। ਜਦੋਂ ਜਦੋਂ ਤੁਸੀਂ ਕੋਈ ਸੰਗੀ ਲਾਡੀ ਆਉਂਦੇ ਹੋ, ਸੰਗੀ ਲਾਡੀ ਆਉਂਦੇ ਹੋ ਤੇ ਗਾਣੇ ਕਿੰਨੀ ਗਾਉਂਦੇ ਹੋ। ਜਦੋਂ ਜਦੋਂ ਤੁਸੀਂ ਕੋਈ ਸੰਗੀ ਲਾਡੀ ਆਉਂਦੇ ਹੋ, ਸੰਗੀ ਲਾਡੀ ਆਉਂਦੇ ਹੋ ਤੇ ਗਾਣੇ ਕਿੰਨੀ ਗਾਉਂਦੇ ਹੋ। ਮੈਨੂੰ ਥੋੜਾ ਮੁਖੜਾ ਦਿਖਾ ਤੇ ਨੀ ਮੈਂ ਜੱਟੀ ਆਂ ਪੰਜਾਬ ਦੀ, ਏ ਜਾਵਾਂ ਤੂੰ ਹੈ ਨੰਦੇ ਗਾਮ ਦਾ, ਨੀ ਮੈਂ ਜੱਟੀ ਆਂ ਪੰਜਾਬ ਦੀ, ਜੱਟੀ ਆਂ ਪੰਜਾਬ ਦੀ, ਤੇਰੀਆਂ ਗੱਲਾਂ ਜਾਣਦੀ। ਏ ਜਾਵਾਂ ਤੂੰ ਹੈ ਨੰਦੇ ਗਾਮ ਦਾ, ਨੀ ਮੈਂ ਜੱਟੀ ਆਂ ਪੰਜਾਬ ਦੀ, ਜੱਟੀ ਆਂ ਪੰਜਾਬ ਦੀ। ਆਜ ਪਰ ਜਿਵੇਂ ਹੋਲੀ ਏ ਰਤੀਆ, ਆਜ ਪਰ ਜਿਵੇਂ ਹੋਲੀ ਰੇ ਰਤੀਆ, ਹੋਲੀ ਰੇ ਰਤੀਆ, ਹੋਲੀ ਰੇ ਰਤੀਆ, ਮਜੋਰੀ ਰੇ ਰਤੀਆ, ਆਜ ਪਰ ਜਿਵੇਂ ਹੋਲੀ ਰੇ ਰਤੀਆ, ਆਰੀ ਆਰੀ ਰਤੀਆ, ਉਤਾਰੀ ਰਤੀਆ, ਉਤਾਰੀ ਰਤੀਆ, ਆਜ ਪਰ ਜਿਵੇਂ ਹੋਲੀ ਰੇ ਰਤੀਆ। ਹੋ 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 ਹੋਲੀ ਹੋ ਹੋ ਹੋ, ਗੁਲਾਲ ਹੋਲੀ। ਆਜ ਪਰ ਜਿਵੇਂ ਹੋਲੀ ਰੇ ਰਤੀਆ। ਹੋਲੀ ਕੇ ਹੋਲੀ ਕੇ ਰਤੀਆ, ਹੋਲੀ ਕੇ ਰਗਵੀਰਾ, ਲੱਗੇ ਤੇ ਗਮਨ ਮੈਂ ਆਈ। ਹੋਲੀ ਕੇ ਰਗਵੀਰਾ, ਹੋਲੀ ਕੇ ਰਗਵੀਰਾ, ਹੋਲੀ ਕੇ।